ਕਿਲੋ ਸੌ ਰੁਪਏ ਕਿਲੋ। ਆਇਓ ਆਇਓ, ਮਿੱਠੇ ਸੇਬ ਆ ਗਏ ਵਧੀਆ। ਸੌ ਰੁਪਏ ਕਿਲੋ, ਸੌ ਰੁਪਏ।
ਕੱਲ੍ਹ ਮਿਤੀ ਉੱਨੀ ਨੌ ਦੋ ਹਜ਼ਾਰ ਚੌਵੀ ਨੂੰ ਪਿੰਡ ਬੁੱਢਣਵਾਲ ਦੇ ਗੁਰਵਿੰਦਰ ਸਿੰਘ ਇਲਿਸ ਗਿੰਦਾ, ਜੋ ਕਿ ਉਮਰ ਚੌਵੀ ਸਾਲ ਦਾ ਅ, ਲੜਕਾ ਸੀਗਾ, ਇਹਨੇ ਅਣਹੋਣੀ ਮੌਤ ਸੁਸਾਈਡ ਕਰ ਲਈ ਸੀ, ਜਿਹਦੇ ਤਹਿਤ ਥਾਣਾ ਸ਼ਾਹਕੋਟ 'ਚ ਇੱਕ ਸੌ ਅੱਠ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ। ਇਹਦੇ ਫਾਦਰ ਕੇਵਲ ਸਿੰਘ ਨੇ ਬਿਆਨ ਦਿੱਤਾ ਕਿ ਉਸ ਦੇ ਪਰਿਵਾਰ ਨੂੰ ਇਹਨੂੰ ਜਿਹੜਾ ਗੁਰਵਿੰਦਰ ਗਿੰਦਾ ਨੂੰ ਅ, ਰਮਨ ਕੁਮਾਰ ਪੁੱਤਰ ਸੀਰ ਕੁਮਾਰ, ਉਹਦੀ ਪਤਨੀ ਕੁਲਦੀਪ ਕੌਰ ਇਲਿਸ ਜੋਤੀ ਤੇ ਉਹਦੀ ਸੱਸ ਪ੍ਰਕਾਸ਼ ਕੌਰ ਜਿਹੜੇ ਆ ਦੀ ਵਜ੍ਹਾ ਕਰਕੇ ਉਹਦੀ ਮੌਤ ਹੋਈ ਆ। ਜੋ ਇਹਦੇ ਪਿਛੋਕੜ 'ਚ ਇਹ ਆ ਵੀ ਜਿਹੜਾ ਸਾਡਾ ਇਹ ਰਮਨ ਕੁਮਾਰ ਹੈ, ਇਹ ਸਾਡੇ ਪੰਜਾਬ ਪੁਲਿਸ ਦਾ ਕਾਂਸਟੇਬਲ ਹੈ। ਇਹਦਾ ਇਹਦੀ ਆਪਣੀ ਭਗ- ਪਤਨੀ ਜਿਹੜੀ ਜੋਤੀ ਆ, ਉਹਦੇ ਨਾਲ ਘਰੇਲੂ ਵਾਦ ਸੀਗਾ। ਦੋ ਤਿੰਨ ਮਹੀਨਿਆਂ ਤੋਂ ਇਹ ਆਪਸ ਵਿੱਚ ਤਕਰਾਰ 'ਚ ਸੀਗੇ ਤੇ ਗੁਰਵਿੰਦਰ ਸਿੰਘ ਗਿੰਦਾ ਜਿਹੜਾ ਉਹ ਰਮਨ ਕੁਮਾਰ ਦਾ ਦੋਸਤ ਸੀਗਾ। ਉਹ ਅਕਸਰ ਇਹਨਾਂ ਦੇ ਘਰੇਲੂ ਫੈਸਲੇ 'ਚ ਮਦਦ ਕਰਦਾ ਸੀਗਾ। ਅਹ ਪੰਦਰਾਂ ਤਰੀਕ ਨੂੰ ਜੋਤੀ ਹੈ ਜਿਹੜੀ ਇਹਦੀ ਰਮਨ ਕੁਮਾਰ ਕਾਂਸਟੇਬਲ ਦੀ ਵਾਈਫ ਹੈ, ਇਹਨੇ ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਜਿਹਦੇ ਇਨਵੈਸਟੀਗੇਸ਼ਨ ਸੰਬੰਧੀ ਇਹ ਪਾਰਟੀਆਂ ਤਲਬ ਕੀਤੀਆਂ। ਬਾਅਦ 'ਚ ਰਮਨ ਕੁਮਾਰ ਹੀ ਦੋਨੋਂ ਪਾਰਟੀਆਂ ਨੂੰ ਸੈਟਲ ਕਰਨ ਲਈ ਵਾਪਸ ਲੈ ਗਏ। ਫਿਰ ਜਿਹੜਾ ਪਰਸੋਂ ਅਠਾਰਾਂ ਤਰੀਕ ਨੂੰ ਉਹਨੇ ਰਾਤ ਨੂੰ ਲੇਟ ਨਾਈਟ ਇਹ ਸੁਸਾਈਡ ਕਰ ਲਈ ਸੀਗੀ। ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨ ਜਣੇ ਅਸੀਂ, ਰਮਨ ਕੁਮਾਰ ਜੋ ਮਹਿਕਮਾ ਪੰ- ਪੰਜਾਬ ਪੁਲਿਸ ਦਾ ਕਾਂਸਟੇਬਲ ਹੈ, ਇਹਨੂੰ, ਇਹਦੀ ਪਤਨੀ ਜਿਹੜੀ ਹੈ ਕੁਲਦੀਪ ਕੁਮਾਰ ਜੋਤੀ ਤੇ ਇਹਦੀ ਸੱਸ ਜਿਹੜੀ ਹੈ ਕੁਲ- ਪ੍ਰਕਾਸ਼ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹਦੀ ਬਾਕੀ ਤਫਤੀਸ਼ ਜਾਰੀ ਹੈ, ਕਿ- ਕਿਹਦਾ ਹੋਰ ਦੋਸ਼ ਹੈਗਾ, ਕਿਵੇਂ ਇਹਨਾਂ ਨੇ ਹਾਲਾਤ ਪੈਦਾ ਕੀਤੇ, ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਜਿਹੜੀ ਹੈ ਮੁਕੰਮਲ ਕੀਤੀ ਜਾਊਗੀ। ਤੇ ਕੇਵਲ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਮੁਕੰਮਲ ਤੌਰ ਤੇ ਖੜੇ ਹਾਂ। ਸਾਰਾ ਇਨਵੈਸਟੀਗੇਸ਼ਨ ਕਰਕੇ ਉਹਨੂੰ ਮੁਕੰਮਲ ਇਨਸਾਫ ਦੇਣ ਲਈ ਪਾਬੰਦ ਹੈਗੇ ਹਾਂ। Thank you.
Kilo ਸੌ ਰੁਪਏ ਕਿਲੋ। ਆਇਓ ਆਇਓ, ਮਿੱਠੇ ਸੇਬ ਆ ਗਏ ਵਧੀਆ। ਸੌ ਰੁਪਏ ਕਿਲੋ, ਸੌ ਰੁਪਏ।